ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਸਪੈਸ਼ਲ ਹੈ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਗੁੱਡ ਨਿਊਜ਼ ਦੇਣੀ ਸੀ। ਵੀਡੀਓ 'ਚ ਪਿਕਸ ਦੇਖ ਕੇ ਤੁਹਾਨੂੰ ਪਤਾ ਤਾਂ ਚੱਲ ਹੀ ਗਿਆ ਹੋਣਾ ਕਿ ਵੀਡੀਓ ਕਿਹਦੇ ਨਾਲ ਰਿਲੇਟਡ ਹੈ। ਤੇ ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਹਾਂ, ਪੰਜਾਬੀ ਟਰੈਵਲ ਕਪਲ ਖੁਸ਼ੀ ਐਂਡ ਰਿਪਨ, ਜਿਨ੍ਹਾਂ ਨੂੰ ਆਪਾਂ ਦੇਖਦੇ ਹਾਂ ਕਿ ਉਹਨਾਂ ਨੇ ਲਗਭਗ ਸਾਰੀ ਦੁਨੀਆ ਹੀ ਘੁੰਮ ਲਈ ਆ, ਕਿਉਂਕਿ ਉਹ ਘੁੰਮਦੇ ਹੀ ਰਹਿੰਦੇ ਨੇ ਬਹੁਤ ਟਾਈਮ ਤੋਂ। ਉਹ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ 'ਤੇ ਜਾਂਦੇ ਨੇ ਅਤੇ ਬਹੁਤ ਕੁਛ ਆਪਾਂ ਨੂੰ ਦਿਖਾਉਂਦੇ ਨੇ, ਹੈ ਨਾ। ਆਪਾਂ ਉਹਨਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਜਿਨ੍ਹਾਂ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ। ਬਹੁਤ ਵਧੀਆ ਉਹਨਾਂ ਦੀਆਂ ਵੀਡੀਓਜ਼ ਹੁੰਦੀਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਥਾਵਾਂ 'ਤੇ ਉਹ ਘੁੰਮਦੇ ਨੇ ਅਤੇ ਆਪਾਂ ਨੂੰ ਵੀ ਨਾਲ ਨਾਲ ਘੁਮਾਉਂਦੇ ਨੇ। ਅਤੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਖੁਸ਼ੀ ਪ੍ਰੈਗਨੈਂਟ ਸੀਗੀ। ਸਾਰਿਆਂ ਨੂੰ ਬਹੁਤ ਟਾਈਮ ਤੋਂ ਇੰਤਜ਼ਾਰ ਸੀਗਾ ਕਿ ਕਦੋਂ ਉਹਨਾਂ ਦੇ ਘਰੋਂ ਆਪਾਂ ਨੂੰ ਖੁਸ਼ਖਬਰੀ ਮਿਲੇ, ਅਤੇ ਫਾਈਨਲੀ ਉਹਨਾਂ ਦੇ ਘਰ ਬੇਬੀ ਬੋਏ ਨੇ ਜਨਮ ਲਿਆ। ਅਤੇ ਸਾਡੇ ਸਾਰਿਆਂ ਵੱਲੋਂ ਬਈ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਬੇਬੀ ਬੋਏ ਦੀਆਂ, ਅਤੇ ਤੁਸੀਂ ਸਾਰਿਆਂ ਨੇ ਵੀ ਉਹਨਾਂ ਨੂੰ ਵਧਾਈਆਂ ਦੇਣੀਆਂ। ਬਾਕੀ ਆਪਾਂ ਉਹਨਾਂ ਦੇ ਬੇਬੀ ਦੀ ਕੋਈ ਪਿਕ ਨਹੀਂ ਲਗਾਈ, ਕਿਉਂਕਿ ਉਹਨਾਂ ਨੇ ਹਜੇ ਆਪਣੇ ਬੇਬੀ ਦਾ ਫੇਸ ਨਹੀਂ ਦਿਖਾਇਆ। ਹਜੇ ਉਹਨਾਂ ਨੇ ਆਪਣੇ ਚੈਨਲ 'ਤੇ ਵੀ ਬੇਬੀ ਦੀ ਕੋਈ ਪਿਕ ਨਹੀਂ ਪਾਈ, ਆਪਾਂ ਨਹੀਂ ਦੇਖੀ। ਕਿਤੇ ਹੋਵੇ ਆਪਾਂ ਕਹਿ ਨਹੀਂ ਸਕਦੇ, ਬਟ ਆਪਾਂ ਉਹਨਾਂ ਦੇ ਇੰਸਟਾ 'ਤੇ ਜਾਂ YouTube 'ਤੇ ਜਾਂ ਉਹਨਾਂ ਦੇ ਸਨੈਪਚੈਟ 'ਤੇ ਕਿਤੇ ਵੀ ਉਹਨਾਂ ਦੇ ਬੇਬੀ ਦੀ ਪਿਕ ਨਹੀਂ ਦੇਖੀ, ਕਿਉਂਕਿ ਉਹਨਾਂ ਨੇ ਆਪਣੇ ਬੇਬੀ ਦਾ ਫੇਸ ਹਜੇ ਨਹੀਂ ਦਿਖਾਇਆ। ਅਤੇ ਜਦੋਂ ਵੀ ਉਹਨਾਂ ਦੇ ਬੇਬੀ ਦੀ ਕੋਈ ਪਿਕ ਆਉਂਦੀ ਹੈ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਬਾਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜਿਹੜੇ ਚੈਨਲ 'ਤੇ ਨਵੇਂ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਅਤੇ ਹੁਣ ਆਪਾਂ ਕਿਸੇ ਨੈਕਸਟ ਵੀਡੀਓ 'ਚ ਇੱਦਾਂ ਦੀ ਹੀ ਕੋਈ ਸੋਹਣੀ ਜਿਹੀ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਅਤੇ ਉਦੋਂ ਤੱਕ ਲਈ ਬਈ take care, bye bye, thank you. ਜਿਹੜੇ ਚੈਨਲ 'ਤੇ ਨਵੇਂ ਨੇ ਬਈ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰ ਦੀ ਆਪਾਂ ਨੂੰ ਬਹੁਤ ਲੋੜ ਆ। ਜਿਹੜੇ ਵੀਡੀਓਜ਼ ਨੂੰ ਦੇਖਦੇ ਨੇ, ਇੰਨਾ ਪਿਆਰ ਕਰਦੇ ਨੇ, ਉਹਨਾਂ ਦਾ ਦਿਲੋਂ ਬਹੁਤ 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 ਧੰਨਵਾਦ। ਓਕੇ ਜੀ, ਬਾਏ, ਟੇਕ ਕੇਅਰ।